ਇੱਕ ਗੁਰੂ ਪਿਆਰਾ ਅਮਰੀਕਾ 'ਚੋਂ ਸਾਡੇ ਕੋਲੇ ਆਇਆ ਸੀ, ਕਹਿੰਦਾ ਬਾਪੂ ਜੀ ਦੀਆਂ ਅੱਖਾਂ ਖਰਾਬ ਹੋ ਗਈਆਂ ਸੀ ਤੇ ਮੈਂ ਡਾਕਟਰ ਨੂੰ ਕਿਹਾ ਵੀ ਇਹਦੀ ਅੱਖ ਪਾ ਦੇ, ਜਿਹਦੀ ਮਰਜ਼ੀ ਪਾ ਦੇ। ਡਾਕਟਰ ਟੈਸਟ ਕਰਕੇ ਕਹਿੰਦਾ ਇਹਦੇ ਮਗਰ ਲਾਈਟ ਹੈ ਨਹੀਂ, ਲਾਈਟ ਹੈ ਨਹੀਂ। ਉਹ ਡਾਕਟਰ ਨੂੰ ਕਹਿੰਦਾ ਵੀ ਕਰੋੜ ਰੁਪਈਆ ਦੇ ਦੂੰ ਤੈਨੂੰ, ਕਰੋੜ ਰੁਪਈਆ ਦੇ ਦੂੰ, ਵੀ ਕੁਛ ਮਰਜ਼ੀ ਕਰ। ਉਹ ਕਹਿੰਦਾ ਕਰੋੜ, ਕਹਿੰਦਾ ਤੂੰ ਮੈਨੂੰ ਸੋਨੇ ਦੇ ਬਰਾਬਰ ਵੀ ਤੋਲ ਦੇਵੇਂ, ਜਿਹੜੀ ਇਹਦੀ ਲਾਈਟ ਮਗਰੋਂ ਚਲੀ ਗਈ ਆ ਉਹ ਆ ਨਹੀਂ ਸਕਦੀ। ਹੁਣ ਤੁਹਾਡੇ ਆਈ ਹੋਈ ਆ ਨਾ, ਕਰੀਏ ਕਦਰ ਫਿਰ, ਕਰੀਏ ਪਾਠ ਜਪਜੀ ਸਾਹਿਬ, ਕਰੀਏ ਸੁਖਮਨੀ ਸਾਹਿਬ। ਵੇਖੋ ਇਹ ਆਪਣੇ ਮਗਰ ਲਾਈਟ ਰਹੂਗੀ, ਵੱਧਦੀ ਜਾਊਗੀ। ਕਿੰਨੀ ਵੱਧ ਜੂ? ਜਦੋਂ ਜ਼ਿਆਦਾ ਪਾਠ ਕਰਨ ਲੱਗਿਆ ਨਾ, ਇੱਥੇ ਬੈਠੇ ਨੂੰ ਤੈਨੂੰ ਕੈਨੇਡਾ, ਅਮਰੀਕਾ, ਭੂਤ ਪ੍ਰੇਤ ਸਭ ਨਜ਼ਰ ਆਉਣ ਲੱਗ ਜਾਣਗੇ। ਇੱਥੇ ਬੈਠੇ ਨੂੰ ਧਰਮਰਾਜ ਵੀ ਦਿਸੂਗਾ। ਇੱਥੇ ਇੰਨੀ ਲਾਈਟ ਤੇਰੀ ਤੇਜ਼ ਹੋ ਸਕਦੀ ਹੈ ਗੁਰਮੁਖੋ।